ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। Punjabi film Akaal, Gippy Grewal ਦੀ ਇਹ Film ਹੈ ਜਿਸ ਦਾ Teaser ਲਾਂਚ ਹੋ ਚੁੱਕਾ ਹੈ ਔਰ ਪਹਿਲੀ ਵਾਰ, ਪਹਿਲੀ ਵਾਰ ਕਹਿ ਸਕਦੇ ਹਾਂ ਕਿ Punjabi ਇੰਡਸਟਰੀ Hollywood ਲੈਵਲ ਨੂੰ ਟੱਚ ਕਰਦੀ ਪਈ ਹੈ। ਆਪਣੇ ਜਨਮ ਦਿਨ ਤੇ Gippy Grewal ਨੇ ਇਹ Teaser ਲਾਂਚ ਕੀਤਾ ਹੈ Akaal Film ਦਾ। ਸੋ ਬਹੁਤ ਜਾਣਿਆਂ ਨੂੰ ਇਸ Teaser ਦੀ, ਇਸ Film ਦੀ ਵੇਟ ਸੀ ਕਿ ਕਦੋਂ ਪਹਿਲੀ ਝਲਕ ਅਸੀਂ ਦੇਖੀਏ ਔਰ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਹੈ ਲੋਕਾਂ ਨੇ ਕਿ 10 ਅਪ੍ਰੈਲ ਕਦੋਂ ਆਵੇ ਔਰ ਕਦੋਂ ਅਸੀਂ ਸਿਨੇਮਾ ਘਰਾਂ ਦੇ ਵਿੱਚ ਜਾ ਕੇ Akaal Film ਦੇਖੀਏ। 10 ਅਪ੍ਰੈਲ 2025 ਨੂੰ Film ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ, ਪਰ ਉਸ ਤੋਂ ਪਹਿਲਾਂ ਝਾਤ ਮਾਰਦੇ ਹਾਂ Teaser ਤੇ। ਇਸ Film ਦੀ ਜੇ ਗੱਲ ਕਰੀਏ ਤਾਂ Film ਦੇ ਵਿੱਚ ਬਾ ਕਮਾਲ, ਸਭ ਤੋਂ ਪਹਿਲਾਂ ਮੈਂ ਮਿਊਜ਼ਿਕ ਦੀ ਗੱਲ ਕਰੂੰਗਾ। ਸ਼ੰਕਰ ਅਹਿਸਾਨ ਲੋਏ ਨੇ, ਮਤਲਬ ਕਿ ਬੰਬੇ ਸ਼ਹਿਰ ਤੋਂ, ਬਾਲੀਵੁੱਡ ਤੋਂ ਜਿਹੜੇ ਮਿਊਜ਼ਿਕ ਡਾਇਰੈਕਟਰ ਇਸ Film ਦੇ ਵਿੱਚ ਕੰਮ ਕਰਨਗੇ ਔਰ ਜਿਹੜਾ BGM ਹੈ ਰੌਂਗਟੇ ਖੜੇ ਕਰਨ ਵਾਲਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਐਕਸ਼ਨ ਸੀਕੁਐਂਸ ਦੀ। Teaser ਦੇ ਵਿੱਚ ਜਿੰਨਾ ਕਿ ਅਸੀਂ ਐਕਸ਼ਨ ਸੀਕੁਐਂਸ ਦੇਖਿਆ, ਬਾ ਕਮਾਲ ਹੈ, ਕਾਬਿਲੇ ਤਾਰੀਫ ਹੈ। ਪਹਿਲੀ ਵਾਰ Punjabi Film ਇੰਡਸਟਰੀ ਦੇ ਵਿੱਚ ਇਹੋ ਜਿਹਾ ਐਕਸ਼ਨ ਸਾਨੂੰ ਦੇਖਣ ਨੂੰ ਮਿਲੇਗਾ। Gippy Grewal ਖੁਦ ਇੱਕ ਨਿਹੰਗ ਸਿੰਘ ਦੇ ਭੇਸ ਦੇ ਵਿੱਚ ਨਜ਼ਰ ਆ ਰਹੇ ਨੇ, ਨਿਹੰਗ ਸਿੰਘ ਦੇ ਕਰੈਕਟਰ ਦੇ ਵਿੱਚ ਨਜ਼ਰ ਆ ਰਹੇ ਨੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਗੁਰਪ੍ਰੀਤ ਘੁੱਗੀ ਦੀ, ਜੋ ਕਿ ਮਸਤਾਨੇ Film ਦੇ ਵਿੱਚ ਵੀ ਬਹੁਤ ਕਮਾਲ ਦਾ ਕਿਰਦਾਰ ਕੀਤਾ ਸੀ। ਇੱਕ ਵਾਰ ਫਿਰ Gippy Grewal ਤੋਂ ਬਾਅਦ ਜੇ ਗੱਲ ਕਰੀਏ ਗੁਰਪ੍ਰੀਤ ਘੁੱਗੀ ਦੀ, ਇੱਕ ਵਾਰ ਫਿਰ ਗੁਰਪ੍ਰੀਤ ਘੁੱਗੀ ਇੱਕ ਵੱਖਰੇ ਅੰਦਾਜ਼ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਕਿਸ ਤਰੀਕੇ ਦੇ ਨਾਲ ਫਾਈਟ ਸੀਨ ਜਿਹੜਾ ਤੁਸੀਂ ਦੇਖ ਸਕਦੇ ਹੋ, ਗੁਰਪ੍ਰੀਤ ਘੁੱਗੀ ਨੇ ਬਾਕਮਾਲ ਜਿਹੜਾ ਕੰਮ ਕੀਤਾ। ਉਸ ਤੋਂ ਬਾਅਦ ਗੱਲ ਕਰਦੇ ਹਾਂ Nimrat Khaira ਦੀ। Nimrat Khaira ਵੀ ਪਹਿਲੀ ਵਾਰ ਕਿਸੇ ਵੱਖਰੇ ਕਿਰਦਾਰ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਪ੍ਰਿੰਸ ਕੰਵਲਜੀਤ ਦੀ। ਪ੍ਰਿੰਸ ਕੰਵਲਜੀਤ ਦਾ ਕਿਰਦਾਰ ਵੀ ਜਿਸ ਤਰੀਕੇ ਦੀ ਉਹਨਾਂ ਦੀ ਇੱਕ ਇਮੇਜ ਹੈ, ਉਸ ਤਰੀਕੇ ਦਾ ਕਿਰਦਾਰ ਮਿਲਿਆ ਹੈ ਪ੍ਰਿੰਸਜੀਤ ਕੰਵਲ ਨੂੰ। ਸੋ ਓਵਰਆਲ ਜੇ ਗੱਲ ਕਰੀਏ ਤਾਂ Punjabi ਇੰਡਸਟਰੀ ਦੇ ਵਿੱਚ ਪਹਿਲੀ ਵਾਰ ਕੁਝ ਵੱਖਰਾ ਹੋਣ ਵਾਲਾ ਹੈ, ਕਿਉਂਕਿ Gippy Grewal ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਹੁਣ ਤੁਸੀਂ ਸਾਡੇ ਹੌਸਲੇ ਬੁਲੰਦ ਕਰ ਦਿੱਤੇ ਨੇ। ਜਦੋਂ ਅਰਦਾਸ Film ਦਾ ਤੀਸਰਾ ਪਾਰਟ ਆਇਆ ਸੀ ਤਾਂ Gippy Grewal ਨੇ ਇਹ ਕਿਹਾ ਸੀ ਕਿ ਹੁਣ ਤੁਸੀਂ ਸਾਡੇ ਹੌਸਲੇ ਬੁਲੰਦ ਕਰ ਦਿੱਤੇ ਨੇ, ਹੁਣ ਦੇਖਿਓ ਅਸੀਂ ਕਿਵੇਂ ਦਾ ਸਿਨੇਮਾ ਬਣਾਉਂਦੇ ਆ। ਸੋ ਆਪਣੀਆਂ ਗੱਲਾਂ ਤੇ ਖਰੇ ਉਤਰੇ ਨੇ Gippy Grewal, ਵੱਖਰੀ ਤਰ੍ਹਾਂ ਦਾ ਸਿਨੇਮਾ ਪੰਜਾਬੀਆਂ ਦੇ ਅੱਗੇ ਲਿਆ ਕੇ ਖੜਾ ਕਰ ਦਿੱਤਾ ਹੈ। Hollywood ਲੈਵਲ ਨੂੰ ਟੱਚ ਕਰਦਾ ਪਿਆ ਹੈ Akaal Film ਦਾ Teaser. ਜੇ ਗੱਲ ਕਰੀਏ ਸਟਾਰ ਕਾਸਟ ਦੀ, Gippy Grewal, ਗੁਰਪ੍ਰੀਤ ਘੁੱਗੀ, Nimrat Khaira, ਪ੍ਰਿੰਸ ਕੰਵਲਜੀਤ, ਨਿਕੇਤਨ ਧੀਰ, ਮੀਤਾ ਵਸ਼ਿਸ਼ਟ, ਸ਼ਿੰਦਾ ਗਰੇਵਾਲ, ਏਕਮ ਗਰੇਵਾਲ, ਜੱਗੀ ਸਿੰਘ ਔਰ ਭਾਨਾ MLA। ਇਸ ਤੋਂ ਇਲਾਵਾ ਹੋਰ ਵੀ ਕਈ ਚਿਹਰੇ ਇਸ Film ਦੇ ਵਿੱਚ ਸਾਨੂੰ ਦੇਖਣ ਨੂੰ ਮਿਲਣਗੇ। ਔਰ ਵੱਡੀ ਗੱਲ ਇਹ ਹੈ, ਇਸ Film ਨੂੰ ਲਿਖਿਆ ਹੈ ਔਰ ਡਾਇਰੈਕਟ ਕੀਤਾ ਹੈ ਖੁਦ Gippy Grewal ਨੇ। ਸੋ ਕੁਝ ਕੁ ਮਿੰਟ ਦੇ Teaser ਨੇ ਰੌਂਗਟੇ ਖੜੇ ਕਰ ਦਿੱਤੇ ਨੇ। ਜਦ ਪੂਰੀ Film ਵੱਡੇ ਪਰਦੇ ਤੇ ਨਜ਼ਰ ਆਏਗੀ ਤਾਂ ਕਿਵੇਂ ਦਾ ਐਕਸਪੀਰੀਅੰਸ ਹੋਵੇਗਾ, ਉਹ ਤਾਂ ਹੁਣ ਜਦੋਂ 10 ਅਪ੍ਰੈਲ 2025 ਨੂੰ Film ਆਵੇਗੀ ਉਦੋਂ ਦੇਖਣਾ ਹੋਵੇਗਾ। ਸੋ ਸਾਨੂੰ ਤਾਂ ਬੇਸਬਰੀ ਦੇ ਨਾਲ ਇੰਤਜ਼ਾਰ ਇਸ Film ਦਾ, ਤੁਹਾਨੂੰ ਕਿੰਨਾ ਕੁ ਇੰਤਜ਼ਾਰ ਇਸ Film ਦਾ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਦੀ ਨਾਲ ਕੁਝ ਫੋਟੋਸ ਤੁਹਾਡੇ ਲਈ ਫਲੈਸ਼ ਕਰਨ ਲੱਗੇ Gippy Grewal ਦੀਆਂ, ਜੋ ਕਿ ਇੱਕ ਨਿਹੰਗ ਸਿੰਘ ਦੇ, ਇੱਕ ਸਿੱਖ ਦੇ ਕਿਰਦਾਰ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਸੋ ਇਹ ਵੀ ਜ਼ਰੂਰ ਦੇਖਿਓ ਔਰ ਕਮੈਂਟ ਕਰਨਾ ਨਾ ਭੁੱਲਿਓ ਕਿ ਤੁਹਾਨੂੰ Film ਦਾ Teaser ਕਿਵੇਂ ਦਾ ਲੱਗਾ।